ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਹਮਾਹ ਬਾਣੀ ਦਾ ਵਿਚਾਰ ਕਰਦੇ ਹੋਏ ਅੱਜ ਪ੍ਰੀਤੀ ਮੈਮ ਸਾਡੇ ਨਾਲ ਵਿਚਾਰ ਕਰਨਗੇ, ਸ਼ੇਅਰ ਕਰਨਗੇ ਆਪਣੇ ਵਿਚਾਰ ਕਿ ਮੱਘਰ ਦੇ ਮਹੀਨੇ ਨੂੰ ਆਧਾਰ ਬਣਾ ਕੇ ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਦੇ ਰਹੇ ਹਨ। ਸੋ ਪ੍ਰੀਤੀ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਘਰਿ ਮਾਹਿ ਸੋਹੰਦੀਆ ਹਰਿ ਪਿਰ ਸੰਗਿ ਬੈਠੜੀਆ, ਤਿਨ ਕੀ ਸ਼ੋਭਾ ਕਿਆ ਗਨੀ ਜੇ ਸਾਹਿਬ ਮੇਲੜੀਆ। ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ, ਸਾਧ ਜਨਾ ਤੇ ਬਾਹਰੀ ਸੇ ਰੈਣ ਇਕੇਲੜੀਆ। ਤਿਨ ਦੁਖ ਨ ਕਬਹੂੰ ਉਤਰੈ ਸੇ ਜਮ ਕੈ ਵਸ ਪੜੀਆ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ, ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆ। ਮੰਘਿਰਿ ਪ੍ਰਭ ਆਰਾਧਨਾ ਬਹੁੜ ਨ ਜਨਮੜੀਆ। ਜਿਸ ਤਰ੍ਹਾਂ ਹਰ ਮਹੀਨੇ ਨੂੰ ਪ੍ਰਤੀਕ ਬਣਾ ਕੇ ਗੁਰੂ ਜੀ ਨੇ ਸਾਨੂੰ ਆਪਣੇ ਮਨ ਦੀ ਅਵਸਥਾ ਦੱਸੀ, ਸਾਡੇ ਮਨ ਦੀ ਅਵਸਥਾ ਕੀ ਹੈਗੀ ਹੈ। ਹਰ ਮਹੀਨੇ ਦਾ ਪ੍ਰਤੀਕ ਦੱਸਿਆ ਹੈਗਾ, ਪ੍ਰਤੀਕ ਬਣਾ ਕੇ ਹੀ ਇਸ ਨੂੰ। ਹਰ ਮਹੀਨੇ ਨੂੰ ਪ੍ਰਤੀਕ ਬਣਾ ਕੇ ਸਾਨੂੰ ਦੱਸਿਆ ਹੈ ਕਿ ਮੱਘਰ ਦੇ ਮਹੀਨੇ ਵਿੱਚ ਸਾਡੇ ਮਨ ਦੀ ਕੀ ਅਵਸਥਾ ਹੁੰਦੀ ਹੈ। ਇਸ ਪਦੇ ਦਾ ਮੁੱਖ ਕੇਂਦਰ ਸਾਡੇ ਮਨ ਦੀ ਇਕਾਗਰਤਾ ਅਤੇ ਰੱਬੀ ਇਕਮਿਕਤਾ ਹੈ। ਮੱਘਰ ਦੇ ਮਹੀਨੇ ਵਿੱਚ ਜਿਵੇਂ ਕੁਦਰਤ ਵਿੱਚ ਠੰਡਕ ਅਤੇ ਟਿਕਾਉ ਹੁੰਦਾ ਹੈ, ਇਹ ਸਾਡੇ ਮਨ ਦੀ ਅਵਸਥਾ ਨੂੰ ਦਰਸਾਉਂਦਾ ਹੈ। ਜਿਹੜਾ ਮਨ ਰੱਬੀ ਇਕਮਿਕਤਾ ਰੱਬੀ ਗੁਣਾਂ ਦੇ ਨਾਲ ਚੱਲ ਪਿਆ ਹੈ, ਰੱਬੀ ਗੁਣਾਂ ਨੂੰ ਆਪਣੇ ਸੁਭਾਅ ਵਿੱਚ ਵਰਤ ਰਿਹਾ ਹੈ, ਰੱਬੀ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਜਿਸ ਨੇ, ਉਹ ਮਨ ਖਿੜ ਉੱਠਦਾ ਹੈ। ਮੋਲਿਆ, ਮੋਲਿਆ ਹੋ ਜਾਂਦਾ, ਮਤਲਬ ਭਾਵ ਖਿੜ ਉੱਠਦਾ ਹੈ। ਜਿਸ ਮਨ ਕੋਲ ਸਾਧ ਸੰਗਤ, ਭਾਵ ਰੱਬੀ ਗੁਣ ਨਹੀਂ ਹੈਗੇ, ਰੱਬੀ ਗੁਣਾਂ ਦਾ ਖਜ਼ਾਨਾ ਨਹੀਂ ਹੈ, ਉਹ ਰੱਬੀ ਗੁਣਾਂ ਨੂੰ ਨਹੀਂ ਅਪਣਾਉਂਦਾ, ਉਹ ਇਕੱਲਾਪਨ ਅਤੇ ਦੁੱਖ ਭੋਗਦਾ ਹੈ। ਆਓ ਹੁਣ ਅਸੀਂ ਪੰਕਤੀ ਵਾਈਜ਼ ਵਿਆਖਿਆ ਕਰੀਏ। ਮੰਘਰਿ ਮਾਹਿ ਸੋਹੰਦੀਆ ਹਰਿ ਪਿਰ ਸੰਗਿ ਬੈਠੜੀਆ। ਮੰਘਰ ਨਾਉਨ ਹੈਗਾ, NMS ਹੈ, ਸਿਹਾਰੀ ਦੇ ਨਾਲ ਹੈ, ਸਿਹਾਰੀ ਵਿੱਚ ਦਾ ਅਰਥ ਦੇ ਰਹੀ ਹੈ, ਮੱਘਰ ਦੇ ਮਹੀਨੇ ਵਿੱਚ। ਮਾਹ ਵੀ ਮਹੀਨੇ ਦਾ ਨਾਮ ਹੈ, ਮਾਹ ਮਹੀਨਾ ਹੈ ਮਤਲਬ, ਤੇ ਇਹਦੇ ਵਿੱਚ ਵੀ ਸਿਹਾਰੀ ਜਿਹੜੀ ਹੈ ਵਿੱਚ ਦਾ ਅਰਥ ਦੇ ਰਹੀ ਹੈ, ਮੱਘਰ ਦੇ ਮਹੀਨੇ ਵਿੱਚ। ਸੋਹੰਦੀਆਂ, ਸੋਹੰਦੀਆਂ ਜੋ ਹੈ ਵਰਬ ਹੈਗੀ ਹੈ, ਕਿਰਿਆ ਹੈਗੀ ਹੈ, ਪਰ ਇੱਥੇ ਮਨ ਦੀ ਅਵਸਥਾ ਵਾਸਤੇ ਆਇਆ ਹੈ, ਇਸੇ ਕ੍ਰਿਦੰਤ ਹੈਗਾ ਹੈ ਔਰ ਵਿਸ਼ੇਸ਼ਣ ਬਣ ਗਿਆ ਹੈ, ਉਹ ਇਸਤਰੀਆਂ ਸੋਹੰਦੀਆਂ ਹਨ। ਹਰ, ਹਰ NMS ਹੈ, ਤਤਸਮ ਹੈ, ਹਮੇਸ਼ਾ ਸਿਹਾਰੀ ਨਾਲ ਆਂਦਾ ਹੈ। ਪਿਰ, ਪਿਰ NMS ਹੈ, ਸੰਗ ਇਹਦੇ ਅੱਗੇ ਆਇਆ ਪ੍ਰੈਪੋਜੀਸ਼ਨ, ਤੇ ਇਸ ਕਰਕੇ ਇਹਦੀ ਔਂਕੜ ਹਟ ਗਈ ਹੈ। ਸੰਗ ਪ੍ਰੈਪੋਜੀਸ਼ਨ ਹੈ, ਬੈਠੜੀਆਂ ਕਿਰਿਆ ਹੈਗੀ ਹੈ, ਇਸਤਰੀ ਲਿੰਗ ਹੈ, ਬੈਠੜੀਆਂ, ਬਹੁਤ ਸਾਰੀਆਂ ਇਸਤਰੀਆਂ ਬੈਠੀਆਂ ਹੋਈਆਂ, ਬਹੁਵਚਨ ਹੈ। ਜਦੋਂ ਸਾਡਾ ਮਨ ਰੱਬੀ ਗੁਣਾਂ ਤੇ ਚੱਲ ਕੇ ਹਲੀਮੀ ਨਾਲ, ਨਿਮਰਤਾ, ਦਇਆ, ਸੰਤੋਖ ਵਿੱਚ ਹੁੰਦਾ ਹੈ, ਤਾਂ ਉਹ ਖੇੜੇ ਵਿੱਚ ਹੁੰਦਾ ਹੈ। ਉਦੋਂ ਸਾਡੀ ਜਿਹੜੀ ਜੀਵ ਰੂਪੀ ਇਸਤਰੀ ਹੈ, ਉਹ ਸੋਹਣੀ ਲੱਗਦੀ ਹੈ। ਜੀਵ ਰੂਪੀ ਇਸਤਰੀ ਕਿਹੜੀ ਹੈ? ਸਾਡਾ ਮਨ ਹੈ। ਸਾਡਾ ਮਨ ਜਦੋਂ ਸੰਤੋਖ ਵਿੱਚ ਹੁੰਦਾ ਹੈ, ਰੱਬੀ ਗੁਣਾਂ 'ਚ ਹੁੰਦਾ ਹੈ, ਤੇ ਉਹਦਾ ਵਿਕਾਸ ਹੁੰਦਾ ਹੈ, ਉਹ ਖੇੜੇ ਵਿੱਚ ਆ ਜਾਂਦਾ ਹੈ, ਸੋਹਣਾ ਲੱਗਦਾ ਹੈ। ਤਿਨ ਕੀ ਸੋਭਾ ਕਿਆ ਗਨੀ ਜੇ ਸਾਹਿਬ ਮੇਲਣੀਆ। ਤਿਨ ਜੋ ਹੈ ਪ੍ਰੋਨਾਊਨ ਹੈ, ਬਹੁਵਚਨ ਹੈ, ਕੀ ਪ੍ਰੈਪੋਜੀਸ਼ਨ ਹੈ। ਸ਼ੋਭਾ ਜੋ ਹੈ ਨਾਊਨ ਹੈਗਾ, ਇਹ ਇਸਤਰੀ ਲਿੰਗ ਹੈ, NFS ਹੈ। ਕਿਆ, ਕਿਆ ਜੋ ਹੈ ਇੱਥੇ ਪ੍ਰੋਨਾਊਨ ਹੈਗਾ ਵੈਸੇ, ਪਰ ਕਿਉਂ ਇੱਥੇ ਗਨੀ ਦੇ ਅੱਗੇ ਆ ਗਿਆ ਹੈ, ਕਿਰਿਆ ਦੇ ਅੱਗੇ ਹੈ, ਇਸ ਕਰਕੇ ਕਿਰਿਆ ਵਿਸ਼ੇਸ਼ਣ ਹੈਗਾ ਹੈ। ਤਿਨ ਕੀ ਸ਼ੋਭਾ ਕਿਆ ਗਨੀ, ਗਨੀ ਮਤਲਬ ਗਿਣੀ ਜਾ ਸਕਦੀ ਹੈ, ਕਿਰਿਆ ਹੈਗੀ ਹੈ, ਫਸਟ ਪਰਸਨ ਦੀ ਹੈ। ਜੇ ਸਾਹਿਬ ਮੇਲਣੀਆ, ਜੇ ਜੋ ਹੈ ਜਿਨ੍ਹਾਂ ਨੇ, ਇੱਥੇ ਜਿਨ੍ਹਾਂ ਵਾਸਤੇ ਆਇਆ ਹੈ, ਪ੍ਰੋਨਾਊਨ ਹੈਗਾ ਹੈ। ਜੇ ਸਾਹਿਬ ਮੇਲੜੀਆਂ, ਸਾਹਿਬ, ਸਾਹਿਬ NMS ਹੈ, ਸਿਹਾਰੀ ਜੋ ਹੈ ਨੇ ਦਾ ਅਰਥ ਦੇ ਰਹੀ ਹੈ, ਸਾਹਿਬ ਨੇ ਜਿਨ੍ਹਾਂ ਨੂੰ ਮਿਲਾ ਲਿਆ ਹੈ। ਮੇਲੜੀਆਂ ਕਿਰਿਆ ਹੈਗੀ ਹੈ। ਮੱਘਰ ਦੇ ਮਹੀਨੇ ਵਿੱਚ ਉਹ ਇਸਤਰੀਆਂ ਸੋਹਣੀਆਂ ਲੱਗਦੀਆਂ ਹਨ, ਜਿਹੜੀਆਂ ਰੱਬੀ ਗੁਣਾਂ ਨਾਲ ਚੱਲਦੀਆਂ ਹਨ, ਫਿਰ ਉਹਨਾਂ ਦੀ ਸ਼ੋਭਾ ਨਹੀਂ ਕਹੀ ਜਾ ਸਕਦੀ। ਇੱਥੇ ਰੱਬੀ ਗੁਣਾਂ ਨੂੰ, ਜੋ ਪਿਰ ਹੈ, ਰੱਬੀ ਗੁਣਾਂ ਨੂੰ ਲਿਆ ਹੋਇਆ ਹੈ। ਪਿਰ ਸੰਗ ਮੇਲੜੀਆਂ, ਜਿਹੜਾ ਪਿਰ ਹੈ ਉਹ ਰੱਬੀ ਗੁਣ ਨੇ। ਰੱਬੀ ਗੁਣਾਂ ਦੇ ਨਾਲ ਜੋ ਇਸਤਰੀਆਂ ਹੈਗੀਆਂ ਨੇ, ਮਤਲਬ ਜਦੋਂ ਸਾਡਾ ਮਨ ਰੱਬੀ ਗੁਣਾਂ ਦੇ ਵਿੱਚ ਹੁੰਦਾ ਹੈ ਤੇ ਉਹਦੀ ਸ਼ੋਭਾ ਕਹੀ ਨਹੀਂ ਜਾ ਸਕਦੀ। ਉਹ ਮੱਘਰ ਦੇ ਮਹੀਨੇ ਵਿੱਚ ਠੰਡਕ ਹੁੰਦੀ ਹੈ, ਉਸੇ ਤਰ੍ਹਾਂ ਮਨ ਦੀ ਠੰਡਕ ਵੀ ਠੰਡਕ ਦੀ ਅਵਸਥਾ ਵਿੱਚ ਹੁੰਦਾ ਹੈ ਜਦੋਂ ਉਹ ਰੱਬੀ ਗੁਣਾਂ ਤੇ ਚੱਲਦਾ ਹੈ। ਜਦੋਂ ਉਹਦੇ ਮਨ 'ਚ ਹਲੀਮੀ ਹੁੰਦੀ ਹੈ, ਸੰਤੋਖ ਹੁੰਦਾ ਹੈ, ਸਬਰ ਹੁੰਦਾ ਹੈ, ਤੇ ਉਹ ਰੱਬੀ ਗੁਣਾਂ ਤੇ ਚੱਲਦਾ ਹੈ ਤੇ ਉਹਦੇ ਮਨ 'ਚ ਠੰਡਕ ਹੁੰਦੀ ਹੈ, ਜਿਸ ਤਰ੍ਹਾਂ ਮੱਘਰ ਦੇ ਮਹੀਨੇ 'ਚ ਠੰਡਕ ਹੁੰਦੀ ਹੈ। ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਤਨ ਔਰ ਮਨ ਦੋਨੋਂ ਤੇ ਔਂਕੜ ਏ, ਦੋਨੋਂ NMS ਨੇ। ਮੋਲਿਆ, ਮੋਲਿਆ ਇੱਥੇ ਕਿਰਿਆ ਹੈਗੀ ਹੈ, ਪਾਸਟ ਟੈਂਸ ਦੀ ਹੈ। ਰਾਮ ਸਿਉ, ਰਾਮ ਪਰਮਾਤਮਾ ਵਾਸਤੇ ਆਇਆ, ਰੱਬ ਜੀ ਵਾਸਤੇ ਆਇਆ ਹੈ, ਰੱਬੀ ਗੁਣਾਂ ਵਾਸਤੇ ਆਇਆ ਹੈ। ਰਾਮ ਕੋਈ ਦਸ਼ਰਥ ਦੇ ਪੁੱਤਰ ਵਾਸਤੇ ਨਹੀਂ ਇੱਥੇ ਆਇਆ, ਇੱਥੇ ਰਾਮ ਰੱਬੀ ਗੁਣਾਂ ਵਾਸਤੇ ਹੈ। ਰਾਮ ਮਤਲਬ ਰੱਬ, ਸਾਡੇ ਰੱਬੀ ਗੁਣ। ਰਾਮ ਸਿਉ, ਰਾਮ ਦੀ ਔਂਕੜ ਸਿਉ ਦੇ ਕਰਕੇ ਹਟ ਗਈ ਹੈ। ਰਾਮ NMS ਹੈ, ਸਿਉ ਪ੍ਰੈਪੋਜੀਸ਼ਨ ਹੈ। ਸੰਗ ਸਾਧ ਸਹੇਲੜੀਆਂ, ਸੰਗ ਵੀ ਪ੍ਰੈਪੋਜੀਸ਼ਨ ਹੈ, ਪਰ ਇਹ ਸਾਧ ਸਹੇਲੀਆਂ ਵਾਸਤੇ ਆਇਆ ਹੈ। ਸੰਗ ਸਾਧ ਸਹੇਲੜੀਆਂ, ਸਾਧ ਜੋ ਹੈ ਵਿਸ਼ੇਸ਼ਣ ਹੈ ਸਹੇਲੀਆਂ ਦਾ, ਇਸ ਕਰਕੇ ਇਹਦੀ ਔਂਕੜ ਹਟ ਗਈ ਹੈ, ਕਿਉਂਕਿ ਇਸਤਰੀ ਲਿੰਗ ਦਾ ਵਿਸ਼ੇਸ਼ਣ ਹੈ। ਵਿਸ਼ੇਸ਼ਣ ਕਹਿੰਦੇ ਕਾਪੀ ਕੈਟ ਹੁੰਦਾ ਹੈ। ਜੇ ਨਾਉਨ ਤੇ ਔਂਕੜ ਆਏਗੀ ਤੇ ਵਿਸ਼ੇਸ਼ਣ ਤੇ ਵੀ ਆਏਗੀ, ਜੇ ਨਾਉਨ ਤੇ ਔਂਕੜ ਨਹੀਂ ਆਏਗੀ ਤੇ ਵਿਸ਼ੇਸ਼ਣ ਤੇ ਵੀ ਨਹੀਂ ਆਏਗੀ, ਕਿਉਂਕਿ ਸਹੇਲੜੀਆਂ ਤੇ ਆ ਨਹੀਂ ਸਕਦੀ, ਇਸਤਰੀ ਲਿੰਗ ਹੈ, ਔਰ ਸਾਧ ਤੇ, ਇਸ ਕਰਕੇ ਉਹਦੀ ਔਂਕੜ ਹਟ ਗਈ ਹੈ। ਸਾਧ ਸਹੇਲੜੀਆਂ, ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਸਤਸੰਗੀ ਸਹੇਲੀਆਂ ਦੀ ਸੰਗਤ ਵਿੱਚ, ਭਾਵ ਪਰਮਾਤਮਾ ਨਾਲ ਜੋ ਸਤਸੰਗੀ ਸਹੇਲੀਆਂ, ਜੋ ਰੱਬੀ ਗੁਣ ਨੇ ਸਾਡੇ ਸਤਸੰਗੀ ਚੰਗੇ ਗੁਣ, ਸਹੇਲੀਆਂ ਰੱਬੀ ਗੁਣ, ਸਾਧ ਹੋ ਗਏ ਚੰਗੇ ਔਰ ਸਹੇਲੀਆਂ ਹੋ ਗਿਆ ਗੁਣ। ਜਦੋਂ ਸਾਡਾ ਮਨ ਰੱਬੀ ਗੁਣਾਂ ਤੇ ਚੱਲਦਾ ਹੈ, ਆਪਣੇ ਸੁਭਾਅ ਵਿੱਚ ਰੱਬੀ ਗੁਣਾਂ ਨੂੰ ਵਸਾ ਲੈਂਦਾ ਹੈ, ਨਿਮਰਤਾ ਵਿੱਚ ਰਹਿਣਾ, ਮਿੱਠਾ ਬੋਲਣਾ, ਜਦੋਂ ਇਹ ਸਾਡਾ ਸੁਭਾਅ ਹੀ ਬਣ ਜਾਂਦੇ ਨੇ ਤੇ ਸਾਡਾ ਮਨ ਅਤੇ ਮਨ ਦਾ ਤਨ ਦੋਵੇਂ ਹੀ ਖਿੜੇ ਰਹਿੰਦੇ ਨੇ, ਮੋਲੇ ਰਹਿੰਦੇ ਨੇ। ਜਿਵੇਂ ਪਾਣੀ, ਧੁੱਪ, ਹਵਾ ਆਦਿ ਦੇ ਮਿਲਣ ਨਾਲ ਪੌਦਾ ਹਰਾ ਭਰਾ ਹੋ ਜਾਂਦਾ ਹੈ, ਉਸੇ ਤਰ੍ਹਾਂ ਸਾਡਾ ਮਨ ਵੀ ਰੱਬੀ ਗੁਣਾਂ ਨਾਲ ਦਿਆਲੂ, ਸੰਤੋਖੀ, ਮਿੱਠਾ ਬੋਲਣਾ, ਇਹ ਸਭ ਬਣ ਕੇ ਹਰਿਆ ਭਰਿਆ ਤੇ ਖਿੜਿਆ ਰਹਿੰਦਾ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ। ਸਾਧ ਜਨਾਂ, ਇੱਥੇ ਵੀ ਜਨਾਂ ਜੋ ਹੈ ਪਲੂਰਲ ਹੈਗਾ ਹੈ, NMP ਹੈ, ਔਰ ਸਾਧ ਉਹਦਾ ਵਿਸ਼ੇਸ਼ਣ ਹੈ। ਇੱਥੇ ਇਸ ਕਰਕੇ ਪਲੂਰਲ ਦੇ ਕਰਕੇ ਇਹਦੀ ਔਂਕੜ ਚਲੀ ਗਈ ਹੈ। ਉੱਪਰ ਜਿਹੜਾ ਸੀ ਇਸਤਰੀ ਲਿੰਗ ਕਰਕੇ ਚਲੀ ਗਈ ਸੀ ਔਂਕੜ, ਇੱਥੇ ਪਲੂਰਲ ਕਰਕੇ ਚਲੀ ਗਈ ਹੈ। ਦੋਨਾਂ ਦੀ ਔਂਕੜ ਗਈ ਹੈ, ਪਰ ਦੋਨਾਂ ਦਾ ਕਾਰਨ ਅਲੱਗ-ਅਲੱਗ ਹੈ। ਸਾਧ ਦੀ ਔਂਕੜ ਦੋਨਾਂ ਜਗ੍ਹਾ ਤੇ ਗਈ ਹੈ। ਉੱਥੇ ਉੱਪਰ ਇਸਤਰੀ ਲਿੰਗ ਕਰਕੇ ਗਈ ਸੀ, ਇੱਥੇ ਪਲੂਰਲ ਕਰਕੇ ਚਲੀ ਗਈ ਹੈ। ਸਾਧ ਜਨਾਂ ਤੇ ਬਾਹਰੀ, ਜਨਾਂ ਤੇ, ਤੇ ਜੋ ਹੈ ਪ੍ਰੈਪੋਜੀਸ਼ਨ ਹੈ, ਕਾਰਕੀ ਅਰਥ ਦੇ ਰਿਹਾ ਤੋਂ ਦਾ। ਬਾਹਰੀ, ਬਾਹਰੀ ਜੋ ਹੈ ਵਿਸ਼ੇਸ਼ਣ ਵੀ ਹੈ ਔਰ ਪ੍ਰੈਪੋਜੀਸ਼ਨ ਵੀ ਹੈ। ਅਗਰ ਇਸ ਨੂੰ ਬਿਨਾਂ ਦੇ ਅਰਥ ਤੇ ਲਾਂਗੇ, ਸਾਧ ਜਨਾਂ ਤੋਂ ਬਿਨਾਂ, ਰੱਬੀ ਗੁਣਾਂ ਤੋਂ ਬਿਨਾਂ, ਤਾਂ ਤੇ ਪ੍ਰੈਪੋਜੀਸ਼ਨ ਹੋ ਜਾਏਗੀ। ਲੇਕਿਨ ਅਸੀਂ ਜਦੋਂ ਕਹਿੰਦੇ ਹਾਂ ਵਿਹੂਣਾ ਜਾਂ ਵਾਂਝਾ, ਸਾਧ ਜਨਾਂ ਤੋਂ ਬਾਹਰੀ, ਤਾਂ ਇਹ ਵਿਸ਼ੇਸ਼ਣ ਬਣ ਜਾਏਗਾ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ। ਬਾਹਰੀ ਵਿਸ਼ੇਸ਼ਣ ਲੈ ਲਿਆ ਸੀ, ਸੱਖਣੀਆਂ ਜਾਂ ਵਾਂਝੀਆਂ। ਸੋ ਪਰਨਾਵੈ, ਰਹਿਣ ਕਿਰਿਆ ਹੈ ਬਹੁਵਚਨ ਦੀ, ਇਕੇਲੜੀਆਂ ਫਿਰ ਵਿਸ਼ੇਸ਼ਣ ਹੈਗਾ ਹੈ, ਇਕਲਤਾ ਦੀ ਅਵਸਥਾ ਦੱਸ ਰਿਹਾ ਹੈ, ਅਵਸਥਾ ਦਾ ਵਿਸ਼ੇਸ਼ਣ ਹੈ। ਸਾਧ ਜਨਾਂ ਤੇ ਬਾਹਰੀ, ਸਤਸੰਗੀ ਸਹੇਲੀਆਂ ਦੀ ਸੰਗਤ ਵਿੱਚ ਪਰਮਾਤਮਾ ਨਾਲ ਚਿੱਤ ਜੋੜ ਕੇ ਉਹਨਾਂ ਦਾ ਤਨ ਮਨ ਖਿੜਿਆ ਰਹਿੰਦਾ ਹੈ। ਕਿਹਦਾ? ਸਾਡੇ ਜਦੋਂ ਸਤਸੰਗੀ ਭਾਵ ਸਾਡੇ ਚੰਗੇ ਗੁਣ, ਸਹੇਲੀਆਂ, ਰੱਬੀ ਗੁਣ, ਸਾਡੇ ਚੰਗੇ ਗੁਣ, ਜਦੋਂ ਸਾਡਾ ਮਨ ਰੱਬੀ ਗੁਣਾਂ ਤੇ ਚੱਲਦਾ ਹੈ, ਆਪਣੇ ਸੁਭਾਅ ਵਿੱਚ ਰੱਬੀ ਗੁਣਾਂ ਨੂੰ ਵਸਾ ਲੈਂਦਾ ਹੈ, ਮਿੱਠਾ ਬੋਲਦਾ ਹੈ, ਸਭ ਨੂੰ ਆਪਣਾ ਸਮਝਦਾ ਹੈ, ਹਰ ਇੱਕ ਦੇ ਅੰਦਰ ਰੱਬ ਜੀ ਨੂੰ ਵੇਖਦਾ ਹੈ। ਜਦੋਂ ਇਹ ਸਾਡਾ ਮਨ, ਇਹ ਸਾਡੀ ਚੀਜ਼, ਸਾਰੇ ਗੁਣ ਸਾਡੇ ਮਨ ਦੇ ਸੁਭਾਅ ਬਣ ਜਾਂਦੇ ਨੇ ਤੇ ਸਾਡਾ ਮਨ ਜੋ ਹੈ ਔਰ ਮਨ ਦਾ ਤਨ ਦੋਵੇਂ ਖਿੜੇ ਰਹਿੰਦੇ ਨੇ। ਜਿਹੜਾ ਮਨ ਚੰਗੇ ਗੁਣਾਂ ਦੀ ਸੰਗਤ ਤੋਂ ਸੱਖਣਾ ਸੱਖਣਾ ਹੋ ਜਾਂਦਾ ਹੈ, ਵਾਂਝਾ ਹੋ ਜਾਂਦਾ ਹੈ, ਬਿਨਾਂ ਰੱਬੀ ਗੁਣਾਂ ਦੇ ਹੁੰਦਾ ਹੈ, ਉਹ ਦੁਨੀਆ ਦੀ ਭੀੜ ਵਿੱਚ, ਦੁਨੀਆ ਦੀ ਭੀੜ ਕਿਹੜੀ? ਸਾਡੇ ਅੰਦਰ ਦੀ ਸ੍ਰਿਸ਼ਟੀ ਵਿੱਚ ਇਕੱਲਾ ਤੇ ਉਦਾਸ ਹੋ ਜਾਂਦਾ ਹੈ। ਇੱਥੇ ਕੋਈ ਸਰੀਰਕ ਇਕੱਲੇਪਨ ਦੀ ਗੱਲ ਨਹੀਂ ਕੀਤੀ ਗਈ, ਆਤਮਿਕ ਇਕੱਲਾਪਨ। ਜੋ ਮਨ ਰੱਬੀ ਗੁਣਾਂ ਤੋਂ ਟੁੱਟੇ ਹੋਏ ਹੋਣ, ਉਹ ਆਪਣੀ ਹੀ ਸ੍ਰਿਸ਼ਟੀ ਵਿੱਚ ਇਕੱਲੇ ਰਹਿ ਜਾਂਦੇ ਹਨ।
ਤਿਨ ਦੁੱਖ ਨਾ ਕਬਹੂੰ ਉਤਰੇ, ਸੇ ਜਮ ਕੇ ਵਸ ਪੜੀਆਂ। ਤਿਨ ਪੜਨਾਂਵ ਹੈ, ਪਲੂਰਲ ਹੈਗਾ ਹੈ। ਦੁੱਖ ਔਂਕੜ ਦੇ ਨਾਲ ਹੈ, NMS ਹੈ। ਨਾ ਔਰ ਕਬਹੂੰ ਦੋਨੋਂ ਕਿਰਿਆ ਵਿਸ਼ੇਸ਼ਣ ਨੇ। ਉਤਰੇ ਕਿਰਿਆ ਹੈ, ਸਿੰਗੂਲਰ ਦੀ ਹੈ। ਸੇ, ਸੇ ਪ੍ਰੋਨਾਊਨ ਹੈ, ਬਹੁਵਚਨ ਹੈ। ਜਮ, ਜਮ ਜੋ ਹੈ NMS ਹੈ, ਇਹਦੀ ਕੈ ਕਰਕੇ ਔਂਕੜ ਹਟ ਗਈ ਹੈ। ਕੈ ਕਾਰਕੀ ਹੈ, ਪ੍ਰੈਪੋਜੀਸ਼ਨ ਹੈ। ਵਸ NMS ਹੈ, ਸਿਹਾਰੀ ਜੋ ਹੈ ਵਿੱਚ ਦਾ ਅਰਥ ਦੇ ਰਹੀ ਹੈ, ਵਸ ਵਿੱਚ। ਪੜੀਆਂ ਕਿਰਿਆ ਹੈਗੀ ਪਲੂਰਲ ਦੀ। ਐਸਾ ਮਨ, ਤਿਨ ਦੁੱਖ ਨਾ ਕਬਹੂੰ ਉਤਰੇ, ਐਸਾ ਮਨ ਜੋ ਰੱਬੀ ਗੁਣਾਂ ਤੋਂ ਟੁੱਟ ਕੇ ਇਕੱਲਾ ਹੋ ਗਿਆ ਹੈ, ਇਕੱਲਾ ਰਹਿ ਗਿਆ ਹੈ, ਉਸਦਾ ਦੁੱਖ, ਕਲੇਸ਼, ਮਾਨਸਿਕ ਦੁੱਖ, ਤੇ ਤਿੰਨ ਤਰ੍ਹਾਂ ਦੇ ਦੁੱਖ ਹੁੰਦੇ ਨੇ, ਆਧ, ਵਿਆਧ ਤੇ ਉਪਾਧ, ਤਿੰਨ ਤਰ੍ਹਾਂ ਦੇ ਰੋਗ ਨੇ। ਜਿਹੜਾ ਮਾਨਸਿਕ ਦੁੱਖ ਹੈ ਉਹਦਾ ਖਤਮ ਨਹੀਂ ਹੁੰਦਾ ਹੈ। ਦੁੱਖ ਤੇ ਕੋਈ ਵੀ ਖਤਮ ਨਹੀਂ ਹੁੰਦਾ, ਪਰ ਮਾਨਸਿਕ ਦੁੱਖ ਦੇ ਨਾਲ ਹੀ ਸਾਰੇ ਦੁੱਖ ਲੱਗ ਜਾਂਦੇ ਨੇ। ਉਹ ਹਮੇਸ਼ਾ ਜਮਾਂ ਭਾਵ ਵਿਕਾਰਾਂ ਦੇ ਵਸ ਵਿੱਚ ਪਿਆ ਰਹਿੰਦਾ ਹੈ। ਦਿਨ ਰਾਤ ਵਿਕਾਰਾਂ ਦੀ ਮੌਤ ਵਿੱਚ ਜੰਮਣ ਮਰਨਾ ਉਹਦਾ ਹੁੰਦਾ ਰਹਿੰਦਾ, ਭਾਵ ਜੂਨੀਆਂ 'ਚ ਪੈਂਦਾ ਰਹਿੰਦਾ ਹੈ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਜਿਨੀ, ਜਿਨੀ ਪ੍ਰੋਨਾਊਨ ਹੈਗਾ ਹੈ, ਬਿਹਾਰੀ ਜੋ ਹੈ ਨੇ ਦਾ ਅਰਥ ਦੇ ਰਹੀ ਹੈ, ਜਿਨ੍ਹਾਂ ਨੇ। ਰਾਵਿਆ, ਰਾਵਿਆ ਕਿਰਿਆ ਹੈ, ਸਿਮਰਿਆ ਜਾਂ ਮਾਨਿਆ ਦਾ ਅਰਥ ਹੁੰਦਾ ਹੈ। ਪ੍ਰਭ, ਪ੍ਰਭ NMS ਹੈ, ਔਂਕੜ ਦੇ ਨਾਲ ਹੈ। ਆਪਣਾ, ਆਪਣਾ ਪੜਨਾਂਵ ਹੈ, ਨਿਜਵਾਚਕ ਪੜਨਾਂਵ ਹੈ। ਸੇ ਪੜਨਾਂਵ ਹੈ, ਪਲੂਰਲ ਹੈ, ਸੋ ਦਾ ਪਲੂਰਲ ਹੈ ਸੇ। ਦਿਸਨ, ਦਿਸਨ ਕਿਰਿਆ ਹੈ, ਬਹੁਵਚਨ ਦੀ, ਪਲੂਰਲ ਦੀ। ਨਿਤ ਕਿਰਿਆ ਵਿਸ਼ੇਸ਼ਣ ਹੈ ਔਰ ਖੜੀਆਂ ਜੋ ਹੈ, ਖੜੀਆਂ ਵੈਸੇ ਵਰਬ ਹੈਗੀ ਹੈ, ਪਰ ਇੱਥੇ ਕ੍ਰਿਦੰਤ ਕਰਕੇ ਇਹ ਵਿਸ਼ੇਸ਼ਣ ਹੋ ਰਹੀ ਹੈ। ਇਹਦਾ ਅਰਥ ਹੈ ਸੁਚੇਤ, ਅਡੋਲ। ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਸਿਮਰਨ ਰਾਹੀਂ ਪਾਇਆ ਹੈ, ਮਾਨਿਆ ਹੈ, ਉਹ ਹਮੇਸ਼ਾ ਸੁਚੇਤ ਅਤੇ ਅਡੋਲ ਦਿਸਦੇ ਹਨ। ਜਿਸ ਮਨ ਨੇ ਰੱਬੀ ਗੁਣਾਂ ਨੂੰ ਅਪਣਾਇਆ, ਗਾਇਆ, ਭਾਵ ਉਹਨਾਂ ਗੁਣਾਂ ਨੂੰ ਆਪਣੇ ਸੁਭਾਅ ਵਿੱਚ ਮਿਲਾ ਲਿਆ, ਆਪਣੇ ਸੁਭਾਅ ਦਾ ਹਿੱਸਾ ਬਣਾ ਲਿਆ, ਰੱਬੀ ਗੁਣਾਂ ਤੇ ਚੱਲਣਾ ਸ਼ੁਰੂ ਕਰ ਦਿੱਤਾ, ਉਹ ਮਨ ਸੁਚੇਤ ਅਤੇ ਅਡੋਲ ਹੋ ਜਾਂਦਾ ਹੈ। ਫਿਰ ਹੁਣ ਉਹ ਛੋਟੇ ਮੋਟੇ ਟ੍ਰਿਗਰਸ ਤੋਂ ਡੋਲਦਾ ਨਹੀਂ ਹੈ, ਹੁਣ ਉਹਨਾਂ ਦਾ ਮੁਕਾਬਲਾ ਕਰਦਾ ਹੈ, ਹੁਣ ਡਰਦਾ ਨਹੀਂ, ਨਿਰਭਉ ਹੋ ਜਾਂਦਾ ਹੈ। ਨਿਰਭਉਤਾ ਦਾ ਗੁਣ ਅਪਣਾ ਕੇ ਹਮੇਸ਼ਾ ਸੁਚੇਤ ਅਤੇ ਅਡੋਲ ਰਹਿੰਦਾ ਹੈ। ਰਤਨ ਜਵੇਹਰ ਲਾਲ ਹਰ ਕੰਠ ਤਿਨਾਂ ਜੜੀਆਂ। ਰਤਨ ਜਵੇਹਰ ਲਾਲ, ਰਤਨ ਜਵੇਹਰ ਲਾਲ ਜੋ ਹੈ, ਤਿੰਨੋਂ NMP ਨੇ।
ਹਰ, ਹਰ NMS ਹੈ, ਤਤਸਮ ਹੈ। ਤਿੰਨਾ, ਹਰ ਕੰਠ, ਕੰਠ ਜੋ ਹੈ NMS ਹੈ, ਸਿਹਾਰੀ ਵਿੱਚ ਦਾ ਅਰਥ ਦੇ ਰਹੀ ਹੈ। ਤਿੰਨਾ, ਤਿੰਨਾ ਪੜਨਾਂਵ ਹੈ। ਜੜੀਆਂ, ਜੜੀਆਂ ਕਿਰਿਆ ਹੈ। ਰਤਨ ਜਵਾਹਰ, ਉਹਨਾਂ ਦੇ ਹਿਰਦੇ ਵਿੱਚ ਪ੍ਰਭੂ ਦੇ ਗੁਣ ਰੂਪੀ ਰਤਨ ਅਤੇ ਜਵਾਹਰਾਤ ਜੁੜੇ ਹੋਏ ਹਨ। ਜਿਸ ਮਨ ਨੇ ਰੱਬੀ ਗੁਣਾਂ ਨੂੰ ਅਪਣਾ ਲਿਆ, ਉਹਨਾਂ ਦੇ ਸੁਭਾਅ ਵਿੱਚ ਨਿਮਰਤਾ, ਸੱਚ, ਸੰਤੋਖ ਵਰਗੇ ਹੀਰੇ ਜੜੇ ਹੁੰਦੇ ਹਨ। ਉਹਨਾਂ ਨੇ ਦੁਨਿਆਵੀ ਰਤਨ ਜਵਾਹਰ, ਲਾਲ ਆਦਿ ਗਹਿਣਿਆਂ ਦੀ ਬਜਾਏ ਰੱਬੀ ਗੁਣਾਂ ਵਾਲੇ ਹੀਰੇ, ਰਤਨ ਜਵਾਹਰ ਆਪਣੇ ਕੰਠ ਵਿੱਚ ਪਾਏ ਹੋਏ, ਭਾਵ ਆਪਣੇ ਸੁਭਾਅ ਵਿੱਚ ਸਜਾਏ ਹੋਏ ਨੇ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸ਼ਰਨੀ ਦਰ ਪੜੀਆਂ। ਨਾਨਕ NMS ਸੰਬੋਧਨ ਹੈ, ਬਾਂਛੈ ਕਿਰਿਆ ਹੈ ਸਿੰਗੂਲਰ ਦੀ, ਧੂੜ NFS ਹੈ, ਫੈਮਿਨਾਈਨ ਹੈ, ਤਿਨ ਪ੍ਰਨਾਊਨ ਹੈ, ਪ੍ਰਭ NMS ਹੈ। ਇੱਥੇ ਪ੍ਰਭ ਜੋ ਹੈ, ਉਹਦੀ ਔਂਕੜ ਹਟ ਗਈ ਹੈ। ਪ੍ਰਭੂ ਦੀ ਸ਼ਰਨੀ ਵਿੱਚ, ਦੀ ਲੁਪਤ ਸੰਬੰਧਕੀ ਹੈ, ਇਸ ਕਰਕੇ ਉਹਦੀ ਔਂਕੜ ਹਟ ਗਈ ਹੈ। ਸ਼ਰਨ, ਸ਼ਰਨੀ, ਸ਼ਰਨੀ NF ਹੈ। ਦਰ, ਦਰ NMS ਹੈ। ਜੋ ਸਿਹਾਰੀ ਹੈ, ਉਹ ਤੇ ਦਾ ਅਰਥ ਦੇ ਰਹੀ ਹੈ, ਦਰ ਉੱਤੇ। ਖੜੀਆਂ, ਖੜੀਆਂ ਕਿਰਿਆ ਹੈ। ਅਦਵੈਤ ਅਵਸਥਾ ਵਿੱਚ ਗੁਰੂ ਨਾਨਕ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਦੀ ਧੂੜ ਮੰਗਦਾ ਹਾਂ ਜੋ ਪ੍ਰਭੂ ਦੇ ਦਰ ਤੇ ਪਏ ਹਨ। ਭਾਵ ਹੁਣ ਮਨ ਜੋ ਹੈ ਨਿਮਰਤਾ ਵਿੱਚ ਆ ਕੇ, ਐਕਸੈਪਟੈਂਸ ਦੀ ਅਵਸਥਾ 'ਚ ਆ ਕੇ ਸਰੈਂਡਰ ਕਰਦਾ ਹੈ, ਸਰੈਂਡਰ ਵਿੱਚ ਆ ਗਿਆ ਹੈ ਤੇ ਕਹਿ ਰਿਹਾ ਹੈ, ਹੁਣ ਮੈਂ ਤੇਰੇ ਦਰ ਤੇ ਆਇਆ ਹਾਂ। ਦਰ ਤੇ ਮਤ ਭਾਵ ਮੈਂ ਤੇਰੀ ਸ਼ਰਨ ਵਿੱਚ, ਭਾਵ ਮੈਂ ਰੱਬੀ ਗੁਣਾਂ ਨੂੰ ਅਪਣਾ ਲਿਆ ਹੈ, ਹੁਣ ਮੈਨੂੰ ਹੋਰ ਕੋਈ ਰਸਤਾ ਨਹੀਂ ਦਿਸਦਾ। ਗੁਰਬਾਣੀ ਵਿੱਚ ਧੂੜ ਸਿਰਫ ਮਿੱਟੀ ਨਹੀਂ ਹੈ, ਇਹ ਨਿਮਰਤਾ ਅਤੇ ਆਤਮਿਕ ਸ਼ਕਤੀ ਦਾ ਪ੍ਰਤੀਕ ਹੈ। ਚਰਨਾਂ ਦੀ ਧੂੜ ਦਾ ਭਾਵ ਹੈ ਆਪਣੇ ਅੰਦਰੋਂ ਹੰਕਾਰ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣਾ, ਰੱਬੀ ਗੁਣਾਂ ਨਾਲ ਨਿਮਰ ਹੋ ਜਾਣਾ। ਸਾਡੀ ਹੋਂਦ ਮਿੱਟੀ ਸਮਾਨ ਹੰਕਾਰ ਰਹਿਤ ਹੋ ਜਾਵੇ। ਧੂੜ ਮਨ ਨੂੰ ਸ਼ਾਂਤ ਕਰਦੀ ਹੈ, ਮਨ ਦੀ ਭਟਕਣਾ ਖਤਮ ਕਰਦੀ ਹੈ। ਇਹ ਨਿਜ ਘਰ ਵਿੱਚ ਕਬੂਲ ਹੋਣ ਦਾ ਰਸਤਾ ਹੈ। ਭਾਵ ਹੁਣ ਮੇਰਾ ਮਨ ਚਾਹੁੰਦਾ ਹੈ ਕਿ ਮੈਂ ਰੱਬੀ ਗੁਣਾਂ ਦੇ ਨਾਲ ਆਪਣੀ ਹਉਮੈ ਨੂੰ ਖਤਮ ਕਰਕੇ ਰੱਬੀ ਇਕਮਿੱਕਤਾ ਪ੍ਰਾਪਤ ਕਰਾਂ। ਮੰਘਰ ਪ੍ਰਭ ਆਰਾਧਨਾ ਬਹੁੜ ਨ ਜਨਮੜੀਆਂ। ਮੰਘਰ ਫਿਰ NMS ਹੈ, ਸਿਹਾਰੀ ਵਿੱਚ ਦਾ ਅਰਥ ਦੇ ਰਹੀ ਹੈ। ਪ੍ਰਭ NMS ਹੈ, ਔਂਕੜ ਦੱਸ ਰਹੀ ਹੈ ਕਿ NMS ਹੈ।
ਆਰਾਧਨਾ, ਆਰਾਧਨਾ ਕਿਰਿਆ ਹੈ, ਬੌੜ ਕਿਰਿਆ ਵਿਸ਼ੇਸ਼ਣ ਹੈ, ਨਾ ਕਿਰਿਆ ਵਿਸ਼ੇਸ਼ਣ ਹੈ, ਜੰਮੜੀਆਂ ਕਿਰਿਆ ਹੈ। ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਮੱਘਰ ਮਹੀਨੇ ਦੇ ਪ੍ਰਤੀਕ ਰਾਹੀਂ ਜਦੋਂ ਰੱਬੀ ਗੁਣਾਂ ਤੇ ਚੱਲ ਕੇ ਮਨ ਸਾਡਾ ਉਸ ਰਸਤੇ ਤੇ ਚੱਲਦਾ ਹੈ, ਫਿਰ ਇੱਕਮਿਕਤਾ ਦੀ ਤਾਂਘ ਕਰਦਾ ਹੈ, ਤਾਂ ਕਿ ਉਹ ਵਿਕਾਰਾਂ ਦੇ ਡਰ ਤੋਂ ਸੁਚੇਤ ਹੋ ਜਾਂਦਾ ਹੈ। ਫਿਰ ਰੱਬੀ ਇੱਕਮਿਕਤਾ ਨੂੰ ਹਾਸਲ ਕਰਨ ਵਾਸਤੇ ਉਹ ਅੱਗੇ ਵੱਧਦਾ ਹੈ। ਮਨ ਦੀ ਖੁਸ਼ੀ ਪਦਾਰਥਾਂ ਵਿੱਚ ਨਹੀਂ ਹੈ, ਰੱਬੀ ਗੁਣਾਂ ਤੇ ਚੱਲਣ ਨਾਲ ਹੈ। ਰੱਬੀ ਗੁਣਾਂ ਦੀ ਸੰਗਤ ਮਨ ਨੂੰ ਇਕੱਲਤਾ ਅਤੇ ਡਰ ਤੋਂ ਬਚਾਉਂਦੀ ਹੈ। ਰੱਬੀ ਇੱਕਮਿਕਤਾ ਨਾਲ ਵਿਕਾਰਾਂ ਤੋਂ ਖਲਾਸੀ ਹੋ ਕੇ ਸਦੀਵੀਂ ਖੇੜੇ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਇੰਨਾ ਹੀ ਸਮਝ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਮਾਫੀ।
Thank you Preeti ma'am. ਤੁਸੀਂ ਬਹੁਤ ਅੱਛੀ ਤਰ੍ਹਾਂ ਇੱਕ ਇੱਕ ਅੱਖਰ ਦਾ ਵਿਆਕਰਨ ਵੀ ਦੱਸਿਆ ਔਰ ਮੀਨਿੰਗ ਵੀ ਬਹੁਤ ਅੱਛੀ ਤਰ੍ਹਾਂ ਖੋਲ੍ਹ ਕੇ ਦੱਸਿਆ। ਕਿਸੇ ਦਾ ਕੋਈ ਕੁਐਸਚਨ ਹੋਏ ਜਾਂ ਕੋਈ ਕੁਝ ਇਨਪੁਟ ਦੇਣਾ ਚਾਹੇ, ਕੋਈ ਐਡ ਕਰਨਾ ਚਾਹੁੰਦਾ ਹੈ ਤੇ।
ਪ੍ਰੀਤੀ ਮੈਮ, ਮੌਲਿਆ ਨੂੰ ਤੁਸੀਂ ਕੀ ਲਿਆ ਸੀ?
ਮੌਲਿਆ ਮਾਨਿਆ। ਮੌਲਿਆ ਮਤਲਬ ਖਿੜਿਆ ਹੋਇਆ।
ਖਿੜਿਆ ਹੋਇਆ।
ਖਿੜਿਆ ਹੋਇਆ।
ਔਰ ਮੱਘਰ ਨੂੰ ਕਿਸ ਤਰ੍ਹਾਂ ਤੁਸੀਂ ਕਨੈਕਟ ਕੀਤਾ ਹੈ?
ਮੱਘਰ ਸਾਡੇ ਮਨ ਦੀ ਅਵਸਥਾ, ਜਦੋਂ ਸਾਡਾ ਮਨ ਰੱਬੀ ਗੁਣਾਂ ਨਾਲ ਜੁੜਦਾ ਹੈ ਨਾ, ਤੇ ਉਹ ਠੰਡਕ ਚ ਆ ਜਾਂਦਾ, ਉਸੇ ਠੰਡਕ ਚ ਆ ਜਾਂਦਾ ਜਿਸ ਮੱਘਰ ਦਾ ਮਹੀਨਾ ਹੁੰਦਾ ਹੈ, ਜਿਸ ਠੰਡਕ ਵਿੱਚ।
ਓਕੇ।
ਜੋ ਮੱਘਰ ਦੇ ਮਹੀਨੇ ਠੰਡਕ ਹੁੰਦੀ ਹੈ, ਉਹੀ ਸਾਡੇ ਮਨ ਦੀ ਠੰਡਕ ਹੋ ਜਾਂਦੀ ਹੈ।
ਹਾਂਜੀ, ਕਿਸੇ ਹੋਰ ਦਾ ਕੋਈ ਕੁਐਸਚਨ ਹੈ?
ਹਾਂਜੀ, ਮੈਂ ਥੋੜਾ ਜਿਹਾ, ਮੈਨੂੰ ਇੱਕ ਤੇ ਹੈ ਕਿ ਇਹਨੂੰ ਅਸੀਂ ਮੰਘਿਰ ਪੜ੍ਹਨਾ ਹੈ, ਘੱਗੇ ਦੀ ਸਿਹਾਰੀ ਪੜ੍ਹਨੀ ਹੈ।
ਹਾਂਜੀ।
ਦੂਸਰਾ ਮੈਨੂੰ ਏਦਾਂ ਲੱਗਦਾ ਕਿ ਜਿਵੇਂ ਅਸੀਂ ਪਿਛਲੇ ਜੋ ਮਹੀਨੇ ਨੂੰ ਕਨੈਕਟ ਕਰਦੇ ਹਾਂ ਨਾ, ਤੇ ਉਹਦੇ ਵਿੱਚ ਕੀ ਹੋਇਆ ਕਿ ਜੋ ਕੱਤਿਕ ਦਾ ਮਹੀਨਾ ਹੈ, ਉਹਦੇ ਵਿੱਚ ਸਾਰੇ ਸਾਡੇ ਚਿੰਤਾ ਔਰ ਫਿਕਰ ਮੁੱਕ ਜਾਂਦੇ ਆ, ਹੈ ਨਾ। ਫਿਰ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸਾਰੇ ਅਸੀਂ ਦੇਖ ਰਹੇ ਹਾਂ ਕਿ ਬਹੁਵਚਨ ਹੀ ਆ ਰਹੇ ਹੈ, ਬੈਠੜੀਆਂ, ਮੇਲੜੀਆਂ, ਸਹੇਲੜੀਆਂ। ਮੈਨੂੰ ਇਹ ਲੱਗਦਾ ਹੈ ਕਿ ਇਹ ਸਾਡੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਫਿਰ ਮਤਲਬ ਦਰਸਾਇਆ ਗਿਆ ਹੈ ਕਿ ਉਹ ਜਿਹੜੀਆਂ ਗੁਣਾਂ ਦੇ ਨਾਲ ਬੈਠੀਆਂ ਨੇ, ਜਿਹੜੀਆਂ ਗੁਣਾਂ ਦੇ ਨਾਲ ਮਿਲ ਗਈਆਂ ਨੇ, ਜਿਹੜੀਆਂ ਮਤਲਬ ਗੁਣਾਂ ਦੀਆਂ ਸਹੇਲੀਆਂ ਬਣ ਗਈਆਂ ਨੇ, ਜਦੋਂ ਰੱਬੀ ਗੁਣਾਂ ਤੇ ਚੱਲਦੀਆਂ ਨੇ, ਫਿਰ ਉਹ ਕੱਲੀਆਂ ਨਹੀਂ ਰਹਿੰਦੀਆਂ, ਫਿਰ ਉਹ ਵਿਕਾਰਾਂ ਦੇ ਵੱਸ 'ਚ ਨਹੀਂ ਪੈਂਦੀਆਂ, ਫਿਰ ਉਹ ਹਮੇਸ਼ਾ ਸੁਚੇਤ ਰਹਿੰਦੀਆਂ ਨੇ। ਮੈਨੂੰ ਇਸ ਤਰ੍ਹਾਂ ਸਮਝ ਆ ਰਿਹਾ।
ਇਹ ਮੈਮ, ਜਿਹੜੀਆਂ ਤੁਸੀਂ ਕਹਿ ਰਹੇ ਹੋ ਬਹੁਵਚਨ ਹੈ, ਤੇ ਇਹ ਸਾਰੇ ਗੁਣਾਂ ਦੀ ਗੱਲ ਹੋ ਰਹੀ ਹੈ ਨਾ?
ਹਾਂਜੀ, ਹਾਂਜੀ, ਹਾਂ।
ਤਾਂ ਹੀ ਬਹੁਵਚਨ ਆ ਰਿਹਾ ਨਾ ਇਹ ਸਾਰਾ।
ਹਾਂਜੀ।
ਸਾਰੀ ਥਾਟ ਪ੍ਰੋਸੈਸ ਲੈ, ਸੋਚਾਂ ਲੈ ਸਕਦੇ।
ਵਰਡ ਵੀ ਆਪਣੇ ਵਿੱਚ ਦੱਸ ਰਿਹਾ ਨਾ ਕਿ ਮਤਲਬ ਸਹੇਲੜੀਆਂ।
ਤੇ ਇਹ ਤੇ ਪਤਾ ਹੀ ਚੱਲ ਰਿਹਾ ਪਲੂਰਲ ਵਰਡ ਹੈ, ਹੈ ਨਾ, ਕਿ ਬੜੀ ਸਾਰੀ ਸਹੇਲੀਆਂ ਦੀ ਗੱਲ ਹੋ ਰਹੀ, ਇੱਕ ਦੀ ਨਹੀਂ ਹੋ ਰਹੀ ਹੈ, ਹੈ ਨਾ? ਅਰਥ ਤੋਂ ਵੀ ਤੇ ਸਮਝ ਆ ਰਿਹਾ। ਤਨ ਮਨ ਮੌਲਿਆ ਰਾਸ ਸਿਉ ਸੰਗ ਸਾਧ ਸਹੇਲੜੀਆਂ, ਸਹੇਲੀਆਂ ਦੇ ਨਾਲ, ਹੈ ਨਾ?
ਸਹੇਲੜੀਆਂ ਤੇ ਬਾਹਰ ਹੋਇਆ, ਪਰ ਅੰਦਰ ਕੀ ਲੋਗੇ? ਅੰਦਰ।
ਮੇਰੇ ਖਿਆਲ ਮੈਮ ਇਸ ਤਰ੍ਹਾਂ ਹੋਏਗਾ ਕਿ ਮੇਰਾ ਤਨ ਮਨ ਮੌਲਿਆ ਗਿਆ ਹੈ ਤੇ ਜਿਹੜੀ ਮੇਰੇ ਅੰਦਰ ਦੀਆਂ ਇੰਦਰੀਆਂ ਨੇ ਉਹ ਵੀ ਨਾਲ ਹੀ ਮਤਲਬ ਮੌਲੀਆਂ ਗਈਆਂ ਨੇ।
ਹਾਂ।
ਬਈ ਮੇਰੇ ਜਿਹੜੀਆਂ ਇੰਦਰੀਆਂ ਨੇ ਉਹ ਵੀ ਸਾਧਨਾ, ਮਤਲਬ ਉਹਨਾਂ ਨੇ ਵੀ ਸਾਧਨਾ ਕਰ ਲਈ, ਉਹ ਵੀ ਮੌਲੀਆਂ ਗਈਆਂ ਨੇ ਮੇਰੇ ਮਨ ਦੇ ਨਾਲ ਨਾਲ। ਮੇਰੇ ਮਨ ਨੇ ਉਹਨਾਂ ਨੂੰ ਵੀ ਮਤਲਬ ਉਹ ਰੱਬੀ ਗੁਣ ਵੰਡ ਦਿੱਤੇ ਨੇ। ਇਸ ਤਰ੍ਹਾਂ ਹੋਏਗਾ।
ਹਾਂਜੀ, ਬਲਜੀਤ ਮੈਮ, ਤੁਸੀਂ ਥੋੜਾ।
ਇੱਥੇ ਦੇਖੋ ਨਾ, ਇਹ ਵਾਲੀ ਲਾਈਨ ਵੀ ਤੇ ਬਹੁਤ ਸੋਹਣੀ ਹੈ, ਜੋ ਬਲਜੀਤ ਮੈਮ ਨੇ ਪਕੜਿਆ, ਬਹੁਤ ਸਹੀ ਪਕੜਿਆ। ਇਹ ਵਾਲੀ ਲਾਈਨ ਨੂੰ ਦੇਖੋ, ਸਾਧ ਬਾਹਰੀ ਤੇ ਰਹਿਣ ਇਕਲੜੀਆਂ। ਜੇ ਮੇਰੀਆਂ ਉਹ ਸੋਚਾਂ ਨੈਗੇਟਿਵ ਆ ਹੈ ਨਾ, ਉਹ ਅਕੇਲੇ ਕਿਉਂਕਿ ਟੁੱਟੀਆਂ ਹੋਈਆਂ ਨੇ, ਗੁਣ ਨਹੀਂ ਨੇ। ਇਹ ਵਾਲੀ ਲਾਈਨ ਨੈਗੇਟਿਵ ਹੈ। ਤੇ ਉਹ ਸੋਚਾਂ ਨਹੀਂ, you can thought process in all ਤੁਸੀਂ ਲੈ ਲੋਗੇ, ਬਹੁਤ ਸਹੀ ਹੈ। ਉਹਦੇ ਵਿੱਚ ਹੀ ਆ ਜਾਂਦੀਆਂ ਨੇ ਇੰਦਰੀਆਂ, ਕਰਮ ਇੰਦਰੀਆਂ, ਸਭ ਕੁਝ।
ਹਾਂਜੀ, ਹਾਂਜੀ।
ਜਿਹੜੀਆਂ ਬਲਜੀਤ ਮੈਮ ਤਨ ਤੇ ਮਨ ਦੀ ਗੱਲ ਹੈ ਨਾ, ਮਨ ਤਾਂ ਚਲੋ ਠੀਕ ਹੈ, ਤਨ ਵਿੱਚ ਫਿਰ ਆਪਣੇ ਗਿਆਨ ਇੰਦਰੀ, ਕਰਮ ਇੰਦਰੀਆਂ ਆ ਜਾਂਦੀਆਂ ਸਾਰੀਆਂ। ਇਹ ਦੋਨੋਂ ਚੀਜ਼ਾਂ ਫਿਰ ਖੜਾਅ ਚ ਆ ਜਾਂਦੀਆਂ ਜਦੋਂ ਉਹ ਰੱਬੀ ਗੁਣਾਂ ਦੀਆਂ ਸਹੇਲੀਆਂ ਬਣੀਆਂ ਰਹਿੰਦੀਆਂ। ਤਾਂ ਸਾਡੀਆਂ ਆਪਣੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਜਦੋਂ ਰੱਬੀ ਗੁਣਾਂ ਦਾ ਸੰਗ ਕਰਦੇ ਆ, ਰੱਬੀ ਗੁਣਾਂ ਦੀਆਂ ਸਹੇਲੀਆਂ ਬਣ ਕੇ ਰਹਿੰਦੀਆਂ ਹੈ, ਫਿਰ ਸਾਡਾ ਮਨ ਤੇ ਤਨ ਖਿੜਿਆ ਰਹਿੰਦਾ ਹੈ। ਮੈਨੂੰ ਇਹ ਲੱਗ ਰਿਹਾ।
ਹਾਂਜੀ, ਹਾਂਜੀ, ਹਾਂ, ਮਤਲਬ ਸਾਧ ਜਨਾਂ ਤੇ ਜਿਹੜਾ ਮਤਲਬ ਰੱਬੀ ਗੁਣਾਂ ਤੋਂ ਬਾਹਰ ਚਲੀਆਂ ਜਾਂਦੀਆਂ, ਉਹ ਫਿਰ ਕੱਲੀਆਂ ਰਹਿ ਜਾਂਦੀਆਂ ਨੇ।
ਹਾਂ, ਉਹ ਫਿਰ ਕੱਲੀਆਂ ਦਾ ਮਤਲਬ ਉਦਾਸ, ਜਦੋਂ ਬੰਦਾ ਕੱਲਾ ਹੁੰਦਾ ਨਾ ਜੀ, ਮਨ ਸਾਡਾ ਕੱਲਾ ਹੁੰਦਾ, ਉਦਾਸ ਹੁੰਦਾ ਨਾ, ਉਹ ਕੱਲੀਆਂ ਦਾ ਮਤਲਬ ਵੀ ਰਹਿਣ ਇਕੇਲੜੀਆਂ, ਉਹ ਉਦਾਸ ਰਹਿੰਦੀਆਂ, ਫਿਰ ਕੱਲੀਆਂ ਰਹਿੰਦੀਆਂ ਜਦੋਂ ਸੰਗ ਛੱਡ
ਜਮ ਵੀ ਮੇਰੇ ਖਿਆਲ ਪਲੂਰਲ ਹੈ ਕਿ ਜਮ ਕੇ ਵਸ, ਕਿ ਮਤਲਬ ਉਹ ਫਿਰ ਉਹ ਜਮਾਂ ਦੇ ਵਸ ਤੇ ਨਹੀਂ, ਵਸ
ਜਮ ਤਾਂ ਪੈਂਦੀਆਂ। ਵਿਕਾਰ ਆ ਗਏ ਨਾ ਜੀ, ਵਿਕਾਰਾਂ ਦੇ ਵਸ।
ਹਾਂ ਮੈਮ, ਸਰ, ਇਹੀ ਕਹਿ ਰਹੀ ਹਾਂ ਕਿ ਇਹ ਪਲੂਰਲ ਆ ਜਾਏਗਾ, ਮਤਲਬ it's plural word.
ਹਾਂਜੀ, ਹਾਂਜੀ।
ਬਲਜੀਤ ਮੈਮ, ਤੁਸੀਂ ਥੋੜਾ ਕਰੋ।
ਧਨ ਔਰ ਪਿਰ ਦੀ ਜਿੱਕਣ ਇੱਥੇ ਵਿੱਚ ਇੱਕ ਬਿਪਤਾ ਦੀ ਕਹਾਣੀ ਹੈ, ਤੇ ਉਹਦੇ ਕੋਲ ਉਹ ਪਿਰ ਨਹੀਂ ਹੈ ਜਿਹਨੇ ਗਿਆਨ ਨਹੀਂ ਲਿੱਤਾ, ਇਕੱਲੀ ਹੈ, ਕਿਉਂਕਿ ਉਹਦੇ ਕੋਲ ਪ੍ਰਭੂ ਪਤੀ ਖਸਮ ਵੀ ਨਹੀਂ ਹੈ। ਇਸ ਤਰ੍ਹਾਂ ਵੀ ਬੋਲ ਸਕਦੇ ਹੋ ਤੁਸੀਂ। ਉਹ ਜੀਵ ਇਸਤਰੀ।
ਇਹ ਜੋ ਗੁਰਮੇਲ ਸਿੰਘ ਜੀ ਨੇ ਕਿਹਾ ਹੈ ਕਿ ਤਨ, ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਅਗਰ ਗੁਰਬਾਣੀ ਦੇ ਅਨੁਸਾਰ ਚੱਲੀਏ ਤੇ ਸਿਰਫ ਔਰ ਸਿਰਫ ਮਨ ਦੀ ਗੱਲ ਹੈ, ਤੇ ਜਿੱਥੇ ਤਨ ਵੀ ਆਇਆ ਵੇ, ਉਹ ਮਨ ਦਾ ਤਨ ਕਹਿ ਸਕਦੇ ਹਾਂ, ਕਿਉਂਕਿ ਹਾਂ, ਸਾਨੂੰ ਬਾਹਰ ਜਾਣਾ ਹੀ ਨਹੀਂ, ਜਿੰਨਾ ਅੰਦਰ ਰਵਾਂਗੇ ਨਾ, ਓਨਾ ਸਾਡੀ ਕਲੈਰਿਟੀ ਹੁੰਦੀ ਜਾਏਗੀ। This is what I want to say.
ਬਾਕੀ ਤੇ ਬਹੁਤ ਸੋਹਣਾ ਪ੍ਰੀਤੀ ਜੀ ਦਾ ਤੇ
ਤਨ ਮਤਲਬ ਤਨ ਮੈਂ ਕਿਹਾ ਸੀ ਗਿਆਨ ਇੰਦਰੀ, ਕਰਮ ਇੰਦਰੀ, ਉਹਨਾਂ ਵਾਸਤੇ ਤਨ ਵਰਤਿਆ ਸੀ ਜੀ ਮੈਂ।
ਅਸੀਂ ਇੱਥੇ ਜਦੋਂ ਡੀਕੋਡਿੰਗ ਕਰਦੇ ਹਾਂ ਨਾ, ਉਸ ਵਕਤ ਨਹੀਂ ਵਰਤਾਂਗੇ ਤੇ ਜ਼ਿਆਦਾ ਅੱਛਾ ਰਹੇਗਾ। ਇਹ ਅੰਡਰਸਟੂਡ ਹੈ ਕਿ ਜਦੋਂ ਮੇਰਾ ਮਨ ਪਵਿੱਤਰ ਹੋ ਗਿਆ ਤੇ ਉਹ ਆਪਣੇ ਆਪ ਜਦੋਂ ਮੇਰੇ ਅੱਖਾਂ ਨੂੰ, ਕੰਨਾਂ ਨੂੰ, ਮੂੰਹ ਨੂੰ ਡਾਇਰੈਕਸ਼ਨ ਦੇਗਾ ਨਾ, ਤੇ ਉਹ ਡਾਇਰੈਕਸ਼ਨ ਦੇਣ ਦੇ ਨਾਲ ਫਿਰ ਉਹ ਹੋਣਾ ਹੀ ਹੋਣਾ। ਲੇਕਿਨ ਗੁਰਬਾਣੀ ਗੱਲ ਕਰਦੀ ਹੈ ਆਪਣੇ ਮਨ ਦੇ ਨਾਲ, ਹੈ ਨਾ?
ਹਾਂਜੀ।
ਨਾਲੇ ਸਰ, ਤਨ ਦੇ ਨੀਚੇ ਨਾ ਔਂਕੜ ਹੈ, ਮਤਲਬ ਇਹ ਸਿੰਗੂਲਰ ਹੈ ਵਰਡ।
ਗੱਲ ਬਿਲਕੁਲ ਸਹੀ ਹੈ।
ਮਨ ਦਾ ਤਨ ਹੋ ਗਿਆ।
ਹਾਂ, ਇਹ
ਮਨ ਦਾ ਤਨ ਭਾਵ ਉਹੀ, ਮਤਲਬ ਮਨ ਦੀਆਂ ਸੋਚਾਂ, ਮਨ ਦਾ ਸਭ ਕੁਝ, ਫੈਕਲਟੀਜ਼ ਜਿਹੜੀਆਂ ਨੇ।
ਹਾਂਜੀ, ਹਾਂਜੀ, ਉਹੀ ਚੀਜ਼ ਆ ਗਈ ਸਾਰੀ।
ਹਾਂ, ਬਹੁਤ ਸੋਹਣਾ ਪ੍ਰੀਤੀ ਜੀ। No
Thank you, Preeti ma'am.
Thank you ਜੀ।
ਹੋਰ ਕਿਸੇ ਦਾ ਕੋਈ ਇਨਪੁਟ ਹੈ ਜਾਂ ਕੋਈ ਕੁਐਸਚਨ ਹੈ ਪ੍ਰੀਤੀ ਮੈਮ ਕੋਲੋਂ, ਕੋਈ ਕੁਝ ਪੁੱਛਣਾ ਚਾਹੁੰਦਾ ਹੈ?
ਮੈਂ ਐਕਚੁਅਲੀ ਇੱਕ ਦੋ ਜਗ੍ਹਾ ਤੇ ਨਾ ਗ੍ਰਾਮਰ ਦਾ ਮੈਨੂੰ ਡਾਊਟ ਆਇਆ, ਮੈਂ ਪ੍ਰੀਤੀ ਮੈਮ ਨਾਲ ਥੋੜਾ ਡਿਸਕਸ ਕਰਨਾ ਸੀਗਾ।
ਹਾਂਜੀ।
ਕਿ ਉਹਨਾਂ ਨੇ ਇੱਕ, ਕਿਹੜਾ ਸੀਗਾ, ਤਨ ਮਨ ਮੋਹ ਲਿਆ ਮੇਰੇ ਖਿਆਲ ਚ ਉਹੀ, ਹਾਂ, ਰਾਮ ਸਿਉ ਸੰਗ ਸਾਧ ਸਹੇਲੜੀਆਂ। ਸੰਗ ਦੇ ਚਾਰ ਰੂਪ ਹੁੰਦੇ ਨੇ, ਤੇ ਇੱਕ ਵਾਰੀ ਮੈਂ ਗੱਲ ਕੀਤੀ ਸੀ ਵੀ ਇਹ ਨਾਲ ਵੀ ਹੁੰਦਾ, ਤੇ ਇਹ ਜੇ ਸਾਥ ਵਿੱਚ ਕਰਕੇ ਮੀਨਿੰਗ ਆਵੇ ਨਾ, ਤੇ ਇਹਨੂੰ NMS count ਹੁੰਦਾ ਆ।
ਨਹੀਂ, ਇਹ ਜਿਹੜਾ ਸੰਗ ਹੈ ਨਾ, ਜਦੋਂ, ਇੱਕ ਮਿੰਟ, ਜਦੋਂ ਸੰਗ ਸਿਹਾਰੀ ਨਾਲ ਆਂਦਾ ਨਾ, ਉਹ ਪ੍ਰੈਪੋਜੀਸ਼ਨ ਹੁੰਦਾ ਹੈ।
ਠੀਕ ਹੈ, ਪਰ ਨਹੀਂ, ਇਹ ਅਲੱਗ-ਅਲੱਗ ਹੈਗਾ ਵਾ। ਚਲੋ ਠੀਕ ਹੈ, ਕੋਈ ਨਹੀਂ।
ਹੁੰਦਾ ਉਦੋਂ ਨਾਊਨ, ਜਦੋਂ ਔਂਕੜ ਨਾਲ ਹੁੰਦਾ ਉਦੋਂ ਨਾਊਨ ਹੁੰਦਾ ਹੈ।
ਇਹਦੇ ਚਾਰ ਅਲੱਗ ਰੂਪ ਆਉਂਦੇ ਨੇ ਤੇ ਚਾਰ ਅਲੱਗ ਅਰਥ ਨਿਕਲਦੇ ਨੇ। ਚਲੋ ਕੋਈ ਨਹੀਂ। ਆਹ ਅਗਲਾ ਨਾ, ਸਾਧ ਜਨਾ, ਤੁਸੀਂ ਉਹਨੂੰ ਵਿਸ਼ੇਸ਼ਣ ਕਿਹਾ ਸਾਧ।
ਹਾਂਜੀ।
ਮੈਨੂੰ ਨਹੀਂ ਲੱਗਦਾ, ਮੈਨੂੰ ਏਦਾਂ ਲੱਗਦਾ ਕਿ ਸਾਧ ਵਿਸ਼ੇਸ਼ਣ ਨਹੀਂ ਹੈ। ਸਾਧ ਵੀ NMP ਆ ਤੇ ਜਨਾ ਵੀ NMP ਆ।
ਨਹੀਂ, ਚੰਗੇ ਗੁਣ ਅਸੀਂ ਲਾਂਗੇ ਨਾ, ਚੰਗੇ ਗੁਣ, ਸਾਧ ਜਨਾ, ਜਨ ਜਿਹੜੇ ਗੁਣ ਹੋ ਗਏ, ਸਾਧ ਮਤਲਬ ਚੰਗੇ, ਰੱਬੀ ਗੁਣ।
ਠੀਕ ਹੈ, ਠੀਕ ਹੈ, ਵਿਸ਼ੇਸ਼ਣ, ਓਕੇ, ਠੀਕ ਹੈ।
ਹਾਂਜੀ ਮੈਮ, ਕਿਸੇ ਦਾ ਕੋਈ ਸਵਾਲ ਹੈ ਹੋਰ?
ਹਾਂਜੀ। ਸੋ ਅਸੀਂ ਇੱਥੇ ਹੀ ਵਾਈਂਡ ਅਪ ਕਰਨੇ ਆਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਪ੍ਰੀਤੀ ਮੈਮ, ਆਪ ਜੀ ਦਾ ਵੀ ਬਹੁਤ ਧੰਨਵਾਦ ਜੋ ਤੁਸੀਂ ਵਿਆਕਰਨ ਦੇ ਨਾਲ ਸਾਨੂੰ ਇਤਨਾ ਅੱਛਾ ਖੋਲ੍ਹ ਕੇ ਇਸ ਬੰਦ ਨੂੰ ਦੱਸਿਆ। ਸੋ ਇੱਥੇ ਹੀ ਅਸੀਂ ਆਪਣੀ ਕਲਾਸ ਵਾਈਂਡ ਅਪ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।